ਰਾਤ ਦੇ ਦੋ ਵੱਜ ਚੁੱਕੇ ਸੀ। ਪੂਰੇ ਘਰ ਵਿੱਚ ਹਨੇਰਾ ਸੀ। ਘਰ ਦੇ ਸਾਰੇ ਮੈਂਬਰ ਗੂੜ੍ਹੀ ਨੀਂਦ ਵਿੱਚ ਸੁੱਤੇ ਹੋਏ ਸੀ। ਸ਼ਿੰਦਰ ਕੌਰ ਨੂੰ ਪਿਆਸ ਲੱਗੀ ਅਤੇ ਉਸਦੀ ਨੀਂਦ ਖੁੱਲ੍ਹ ਗਈ। ਜਦੋਂ ਉਹ ਪਾਣੀ ਪੀਣ ਉੱਠੀ ਤਾਂ ਉਸਨੇ ਵੇਖਿਆ ਕਿ ਅੱਜ ਉਹ ਆਪਣੇ ਕਮਰੇ ਵਿੱਚ ਪਾਣੀ ਵਾਲਾ ਜੱਗ ਰੱਖਣਾ ਹੀ ਭੁੱਲ ਗਈ ਸੀ। ਸ਼ਿੰਦਰ ਹੌਲੀ ਉੱਠੀ ਤੇ ਉੱਠ ਕੇ ਰਸੋਈ ਵੱਲ ਜਾਣ ਲੱਗੀ। ਜਦੋਂ ਉਹ ਰਸੋਈ ਵਿੱਚ ਪਹੁੰਚੀ ਤਾਂ ਰਸੋਈ ਦਾ ਬਹੁਤ ਬੁਰਾ ਹਾਲ ਸੀ। ਜੂਠੇ ਭਾਂਡਿਆਂ ਨਾਲ ਸਿੰਕ ਭਰਿਆ ਪਿਆ ਸੀ। ਸ਼ੈਲਫ ਉੱਪਰ ਸਬਜ਼ੀ ਦੇ ਛਿੱਟੇ ਅਤੇ ਆਟਾ ਡੁੱਲ੍ਹਿਆ ਹੋਇਆ ਸੀ। ਸ਼ਿੰਦਰ ਕੌਰ ਨੇ ਪਹਿਲਾਂ ਪਾਣੀ ਦਾ ਗਲਾਸ ਭਰ ਕੇ ਪੀਤਾ। ਉਸ ਤੋਂ ਬਾਅਦ ਉਸਨੇ ਸਾਰੇ ਬਰਤਨ ਸਾਫ਼ ਕੀਤੇ ਤੇ ਸ਼ੈਲਫ ਦੀ ਵੀ ਸਫ਼ਾਈ ਕਰ ਦਿੱਤੀ। ਠੰਢ ਦਾ ਮੌਸਮ ਹੋਣ ਕਰਕੇ ਠੰਡੇ ਪਾਣੀ ਨਾਲ ਉਸਦੇ ਹੱਥ ਕੰਬਣ ਲੱਗੇ। ਦੇਖਦੇ ਹੀ ਦੇਖਦੇ ਸ਼ਿੰਦਰ ਕੌਰ ਨੇ ਰਸੋਈ ਨੂੰ ਚਮਕਾ ਦਿੱਤਾ ਸੀ। ਫਿਰ ਉਸਨੇ ਪਾਣੀ ਵਾਲਾ ਜੱਗ ਭਰਿਆ ਅਤੇ ਹੌਲੀ-ਹੌਲੀ ਆਪਣੇ ਕਮਰੇ ਵੱਲ ਜਾਣ ਲੱਗੀ। ਉਹ ਮਨ ਹੀ ਮਨ ਵਿੱਚ ਸੋਚ ਰਹੀ ਸੀ ਕਿ ਇੱਕ ਮਾਂ ਤਾਂ ਦੂਜਿਆਂ ਦੀ ਜ਼ਿੰਦਗੀ ਲਈ ਹੀ ਹੁੰਦੀ ਹੈ, ਕੀ ਕੋਈ ਕਦੇ ਮੇਰੇ ਬਾਰੇ ਵੀ ਸੋਚੇਗਾ? ਸ਼ਿੰਦਰ ਕੌਰ ਆਪਣੇ ਕਮਰੇ ਵਿੱਚ ਜਾ ਕੇ ਕੰਬਲ ਲੈ ਕੇ ਆਪਣੇ ਬਿਸਤਰੇ 'ਤੇ ਲੇਟ ਗਈ। ਉਸਨੂੰ ਨੀਂਦ ਨਹੀਂ ਆ ਰਹੀ ਸੀ। ਉਹ ਸੋਚ ਰਹੀ ਸੀ ਕਿ ਸਵੇਰ ਹੁੰਦੇ ਹੀ ਉਹੀ ਸਭ ਕੁਝ ਫੇਰ ਸ਼ੁਰੂ ਹੋ ਜਾਵੇਗਾ, ਨੂੰਹਾਂ ਦੇ ਤਾਅਨੇ ਸੁਣਨੇ ਪੈਂਦੇ ਨੇ। ਕੁਝ ਸਮੇਂ ਬਾਅਦ ਸਵੇਰ ਹੋਣ ਲੱਗੀ ਸੀ। ਸ਼ਿੰਦਰ ਕੌਰ ਨੂੰ ਬੇਸ਼ੱਕ ਨੀਂਦ ਨਹੀਂ ਆਈ ਸੀ, ਪਰ ਉਸ ਤੋਂ ਬਿਸਤਰੇ 'ਚੋਂ ਉੱਠਿਆ ਵੀ ਨਹੀਂ ਗਿਆ ਸੀ। ਫਿਰ ਉਸਦੀ ਨੂੰਹ ਰਣਵੀਰ ਗੁੱਸੇ ਵਿੱਚ ਬੋਲਦੀ ਹੋਈ ਉਸਦੇ ਕਮਰੇ ਵਿੱਚ ਆਈ ਤੇ ਕਹਿਣ ਲੱਗੀ, "ਮੈਂ ਤਾਂ ਕਦੇ ਸੋਚਿਆ ਵੀ ਨਹੀਂ ਸੀ। ਤੁਸੀਂ ਇੰਨਾ ਗਿਰ ਜਾਓਗੇ।" ਸ਼ਿੰਦਰ ਕੌਰ ਆਪਣੀ ਨੂੰਹ ਦੀਆਂ ਗੱਲਾਂ ਸੁਣ ਕੇ ਹੈਰਾਨ ਹੋਈ ਉਸ ਵੱਲ ਵੇਖਦੀ ਹੋਈ ਕਹਿਣ ਲੱਗੀ, "ਕਿਉਂ, ਹੁਣ ਮੈਂ ਕੀ ਕਰ ਦਿੱਤਾ?" "ਮੰਮੀ ਜੀ, ਤੁਸੀਂ ਅੱਧੀ ਰਾਤ ਨੂੰ ਰਸੋਈ ਵਿੱਚ ਗਏ ਸੀ।" "ਹਾਂ ਪੁੱਤਰ, ਮੈਨੂੰ ਪਿਆਸ ਲੱਗੀ ਸੀ। ਰਾਤ ਮੈਂ ਪਾਣੀ ਵਾਲਾ ਜੱਗ ਰੱਖਣਾ ਭੁੱਲ ਗਈ ਸੀ।" ਰਣਵੀਰ ਉੱਚੀ ਬੋਲ ਕੇ ਆਪਣੇ ਘਰ ਵਾਲੇ ਅਤੇ ਜੇਠ-ਜਠਾਣੀ ਨੂੰ ਬੁਲਾਉਣ ਲੱਗੀ। ਸ਼ਿੰਦਰ ਕੌਰ ਨੇ ਫਿਰ ਪੁੱਛਿਆ, "ਪੁੱਤਰ, ਮੈਂ ਅਜਿਹਾ ਕੀ ਕਰ ਦਿੱਤਾ ਜਿਹੜਾ ਤੂੰ ਇੰਨੇ ਗੁੱਸੇ ਵਿੱਚ ਬੋਲ ਰਹੀ ਆਂ?" ਸ਼ਿੰਦਰ ਕੌਰ ਦੇ ਘਰ ਵਾਲਾ ਕਮਰੇ ਵਿੱਚ ਆਇਆ ਤੇ ਕਹਿਣ ਲੱਗਿਆ, "ਕੀ ਗੱਲ ਹੈ, ਤੂੰ ਸਵੇਰੇ-ਸਵੇਰੇ ਇੰਨਾ ਰੌਲਾ ਕਿਉਂ ਪਾ ਰਹੀ ਹੈਂ?" ਰਣਵੀਰ ਕੌਰ ਕਹਿਣ ਲੱਗੀ, "ਤੁਸੀਂ ਸਾਰੇ ਖੁਦ ਹੀ ਵੇਖ ਲਓ, ਮੰਮੀ ਜੀ ਅੱਧੀ ਰਾਤ ਨੂੰ ਚੁੱਪ-ਚਾਪ ਰਸੋਈ ਵਿੱਚ ਗਏ ਸੀ।" ਸ਼ਿੰਦਰ ਕੌਰ ਕਹਿਣ ਲੱਗੀ, "ਮੈਂ ਚੁੱਪ-ਚਾਪ ਨਹੀਂ ਗਈ ਸੀ, ਪਾਣੀ ਪੀਣ ਗਈ ਸੀ। ਮੇਰੇ ਜੱਗ ਵਿੱਚ ਪਾਣੀ ਨਹੀਂ ਸੀ।" ਰਣਵੀਰ ਕਹਿਣ ਲੱਗੀ, "ਜੇਕਰ ਤੁਹਾਡੇ ਜੱਗ ਵਿੱਚ ਪਾਣੀ ਨਹੀਂ ਸੀ ਤਾਂ ਤੁਸੀਂ ਮੈਨੂੰ ਸ਼ਾਮ ਨੂੰ ਕਿਉਂ ਨਹੀਂ ਦੱਸਿਆ? ਤੁਸੀਂ ਰਸੋਈ ਵਿੱਚ ਤਾਕ-ਝਾਕ ਕਰਨ ਕਿਉਂ ਚਲੇ ਜਾਂਦੇ ਹੋ?" ਰਣਵੀਰ ਦੇ ਘਰ ਵਾਲਾ ਕਹਿਣ ਲੱਗਿਆ ਕਿ ਮਾਂ ਸਿਰਫ਼ ਪਾਣੀ ਲੈਣ ਗਈ ਸੀ, ਇਸ ਵਿੱਚ ਇੰਨਾ ਹੰਗਾਮਾ ਕਰਨ ਦੀ ਕੀ ਲੋੜ ਆ? ਤਾਂ ਰਣਵੀਰ ਕਹਿਣ ਲੱਗੀ, "ਜੇਕਰ ਮੰਮੀ ਰਸੋਈ ਵਿੱਚ ਪਾਣੀ ਲੈਣ ਗਈ ਸੀ ਤਾਂ ਸਿਰਫ਼ ਪਾਣੀ ਲੈ ਕੇ ਕਿਉਂ ਨਾ ਮੁੜ ਆਈ, ਉੱਥੇ ਸਫ਼ਾਈ ਕਰਨ ਕਿਉਂ ਲੱਗ ਗਈ?"
ਰਣਵੀਰ ਦੀ ਹਾਂ ਵਿੱਚ ਹਾਂ ਮਿਲਾਉਂਦੀ ਹੋਈ ਉਸਦੀ ਜਠਾਣੀ ਵੀ ਕਹਿਣ ਲੱਗੀ, "ਪਤਾ ਨਹੀਂ ਕੀ ਗੱਲ ਹੈ, ਮੰਮੀ ਜੀ ਰਸੋਈ ਵਿੱਚ ਸਾਰਾ ਦਿਨ ਫਰੋਲਾ-ਫਰਾਲੀ ਕਰਨ ਲੱਗੇ ਰਹਿੰਦੇ ਨੇ। ਰਾਤ ਨੂੰ ਰਸੋਈ ਵਿੱਚ ਸਫ਼ਾਈ ਦਾ ਕੀ ਕੰਮ? ਰਾਤ ਨੂੰ ਕੀ ਸ਼ੌਕ ਚੜ੍ਹਿਆ ਸੀ ਸਫ਼ਾਈ ਕਰਨ ਦਾ?" ਰਣਵੀਰ ਦੇ ਘਰ ਵਾਲਾ ਤੇ ਜੇਠ ਕਹਿਣ ਲੱਗੇ, "ਜੇਕਰ ਮੰਮੀ ਨੇ ਰਸੋਈ ਵਿੱਚ ਜੂਠੇ ਭਾਂਡੇ ਮਾਂਜ ਦਿੱਤੇ ਤਾਂ ਫਿਰ ਇਸ ਵਿੱਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ?" ਸਿੰਦਰ ਕੌਰ ਦੀ ਨੂੰਹ ਨੇ ਫਿਰ ਕਿਹਾ, "ਜੇਕਰ ਇਹਨਾਂ ਨੂੰ ਸਫ਼ਾਈ ਦਾ ਇੰਨਾ ਹੀ ਸ਼ੌਕ ਚੜ੍ਹਿਆ ਹੈ ਤਾਂ ਦਿਨ ਵੇਲੇ ਪੂਰੇ ਘਰ ਵਿੱਚ ਝਾੜੂ-ਪੋਚਾ ਕਰ ਲਿਆ ਕਰਨ, ਪਰ ਮੇਰੀ ਰਸੋਈ ਵਿੱਚ ਤਾਕ-ਝਾਕ ਕਰਨ ਦੀ ਕੋਈ ਲੋੜ ਨਹੀਂ ਆ। ਰਸੋਈ ਦੀ ਸਫ਼ਾਈ ਦੇ ਨਾਲ-ਨਾਲ ਇਹਨਾਂ ਨੇ ਮੇਰੇ ਰੱਖੇ ਦੋ ਹਜ਼ਾਰ ਰੁਪਏ 'ਤੇ ਵੀ ਹੱਥ ਸਾਫ਼ ਕਰ ਦਿੱਤਾ।" ਆਪਣੀ ਨੂੰਹ ਦੀਆਂ ਗੱਲਾਂ ਸੁਣ ਕੇ ਸਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਹ ਕਹਿਣ ਲੱਗੀ, "ਮੈਂ ਕੁਝ ਵੀ ਗਲਤ ਨਹੀਂ ਕੀਤਾ, ਮੈਂ ਕੋਈ ਪੈਸੇ ਨਹੀਂ ਚੁੱਕੇ। ਜਦੋਂ ਮੈਂ ਪਾਣੀ ਪੀਣ ਗਈ ਤਾਂ ਉੱਥੇ ਭਾਂਡਿਆਂ ਦਾ ਢੇਰ ਲੱਗਿਆ ਵੇਖ ਕੇ ਮੇਰੇ ਤੋਂ ਰੁਕਿਆ ਨਹੀਂ ਗਿਆ, ਮੈਂ ਸਾਰੇ ਭਾਂਡੇ ਸਾਫ਼ ਕਰ ਦਿੱਤੇ।" ਸਿੰਦਰ ਕੌਰ ਆਪਣੇ ਪੁੱਤਰਾਂ ਨੂੰ ਕਹਿਣ ਲੱਗੀ, "ਪੁੱਤਰ, ਕੀ ਤੁਹਾਨੂੰ ਵੀ ਲੱਗਦਾ ਹੈ ਕਿ ਮੈਂ ਪੈਸੇ ਚੋਰੀ ਕੀਤੇ ਨੇ?" ਉਸਦੇ ਪੁੱਤਰ ਕਹਿਣ ਲੱਗੇ, "ਮਾਂ, ਜੇਕਰ ਪੈਸੇ ਤੁਸੀਂ ਨਹੀਂ ਚੁੱਕੇ ਤਾਂ ਫਿਰ ਪੈਸੇ ਕਿੱਥੇ ਗਏ?" ਸਿੰਦਰ ਕੌਰ ਦੀਆਂ ਨੂੰਹਾਂ ਆਪਣੀ ਸੱਸ ਨੂੰ ਕਿੰਨਾ ਚਿਰ ਬੋਲ-ਕੁਬੋਲ ਬੋਲਦੀਆਂ ਰਹੀਆਂ, ਪਰ ਉਸਦੇ ਪੁੱਤਰਾਂ ਦੀ ਹਿੰਮਤ ਨਹੀਂ ਸੀ। ਦੋਵੇਂ ਪੁੱਤਰਾਂ ਨੇ ਆਪਣੀਆਂ ਘਰਵਾਲੀਆਂ ਨੂੰ ਚੁੱਪ ਨਹੀਂ ਕਰਾਇਆ। ਉਸਦੇ ਦੋਨੇ ਪੁੱਤਰ ਆਪਣੀ ਮਾਂ ਦੇ ਕਮਰੇ ਵਿੱਚੋਂ ਬਾਹਰ ਚਲੇ ਗਏ। ਸਿੰਦਰ ਕੌਰ ਦੀਆਂ ਦੋਵੇਂ ਨੂੰਹਾਂ ਹਾਲੇ ਵੀ ਆਪਣੀ ਸੱਸ ਨੂੰ ਤਾਅਨੇ ਮਾਰ ਰਹੀਆਂ ਸੀ। ਸਿੰਦਰ ਕੌਰ ਦੁਪੱਟੇ ਦੇ ਪੱਲੇ ਨਾਲ ਆਪਣੇ ਹੰਝੂ ਸਾਫ਼ ਕਰ ਰਹੀ ਸੀ ਅਤੇ ਸੋਚ ਰਹੀ ਸੀ ਕਿ ਕੀ ਸੱਚਮੁੱਚ ਹੁਣ ਮੇਰਾ ਕੋਈ ਨਹੀਂ ਆ? ਸਿੰਦਰ ਕੌਰ ਉਸ ਦਿਨ ਨੂੰ ਯਾਦ ਕਰਨ ਲੱਗੀ ਜਦੋਂ ਉਸਦੇ ਪੁੱਤਰ ਦਾ ਵਿਆਹ ਸੀ ਅਤੇ ਉਹ ਤਿਆਰ ਹੋ ਰਹੀ ਸੀ। ਉਸਦੇ ਘਰ ਵਾਲਾ ਮਹਿੰਦਰ ਸਿੰਘ ਕਹਿਣ ਲੱਗਿਆ, "ਸਿੰਦਰ ਕੌਰੇ, ਤਿਆਰ ਹੋ ਜਾ, ਇੰਨਾ ਕਿੰਨਾ ਕੁ ਟਾਈਮ ਲੱਗੇਗਾ ਤਿਆਰ ਹੋਣ 'ਤੇ? ਕਿਤੇ ਇਹੋ ਜਿਹਾ ਨਾ ਹੋਵੇ ਕਿ ਸਾਡੇ ਮੁੰਡੇ ਦੇ ਵਿਆਹ ਵਿੱਚ ਅਸੀਂ ਆਪੇ ਹੀ ਲੇਟ ਹੋ ਜਾਈਏ।" ਸਿੰਦਰ ਕੌਰ ਨੇ ਕਿਹਾ, "ਮੈਂ ਮੁੰਡੇ ਦੀ ਮਾਂ ਆਂ, ਇਸ ਲਈ ਤਿਆਰ ਹੋਣ 'ਚ ਥੋੜ੍ਹਾ ਟਾਈਮ ਤਾਂ ਲੱਗ ਹੀ ਜਾਵੇਗਾ।" ਮਹਿੰਦਰ ਸਿੰਘ ਨੇ ਹੱਸਦੇ ਹੋਏ ਕਿਹਾ, "ਅੱਜ ਤਾਂ ਤੂੰ ਬਹੁਤ ਹੀ ਸੋਹਣੀ ਲੱਗ ਰਹੀ ਆਂ।" ਸਿੰਦਰ ਕੌਰ ਨੇ ਆਪਣੇ ਘਰ ਵਾਲੇ ਵੱਲ ਵੇਖਿਆ ਅਤੇ ਮੁਸਕਰਾ ਪਈ। ਫਿਰ ਕਹਿਣ ਲੱਗੀ, "ਤੁਸੀਂ ਵੀ ਮਜ਼ਾਕ ਕਰਨ ਦਾ ਕੋਈ ਸਮਾਂ ਨਹੀਂ ਦੇਖਦੇ।" ਸਿੰਦਰ ਕੌਰ ਨੇ ਆਪਣੀ ਨੂੰਹ ਦੇ ਸਵਾਗਤ ਦੀਆਂ ਤਿਆਰੀਆਂ ਵਿੱਚ ਕੋਈ ਕਸਰ ਨਾ ਛੱਡੀ। ਉਸਨੇ ਹਰ ਛੋਟੀ-ਵੱਡੀ ਚੀਜ਼ ਦਾ ਖਿਆਲ ਰੱਖਿਆ ਅਤੇ ਆਪਣੀ ਨੂੰਹ ਰਣਵੀਰ ਨੂੰ ਕਿਹਾ ਕਿ ਪੁੱਤਰ, ਅੱਜ ਤੋਂ ਇਹ ਘਰ ਤੇਰਾ ਆਪਣਾ ਹੈ, ਤੈਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਤੂੰ ਕਦੇ ਵੀ ਝਿਜਕੀਂ ਨਾ। ਤੇ ਅੱਜ ਉਹੀ ਨੂੰਹ ਆਪਣੀ ਸੱਸ 'ਤੇ ਚੋਰੀ ਦਾ ਇਲਜ਼ਾਮ ਲਾ ਰਹੀ ਸੀ। ਸਿੰਦਰ ਕੌਰ ਨੇ ਮਹਿੰਦਰ ਸਿੰਘ ਨੂੰ ਯਾਦ ਕਰਦੇ ਹੋਏ ਕਿਹਾ ਕਿ ਜੇਕਰ ਅੱਜ ਤੁਸੀਂ ਹੁੰਦੇ ਤਾਂ ਮੈਨੂੰ ਇਸ ਤਰ੍ਹਾਂ ਆਪਣਿਆਂ ਦੇ ਵਿੱਚ ਹੀ ਬੇਗਾਨੀ ਨਾ ਸਮਝਿਆ ਜਾਂਦਾ। ਸਿੰਦਰ ਕੌਰ ਹਾਲੇ ਇਸ ਤਰ੍ਹਾਂ ਸੋਚ ਰਹੀ ਸੀ ਕਿ ਉਸਦੀ ਨੂੰਹ ਰਣਦੀਪ ਆਈ ਅਤੇ ਚਾਹ ਦਾ ਗਲਾਸ ਉਸ ਕੋਲ ਰੱਖਦੀ ਹੋਈ ਕਹਿਣ ਲੱਗੀ, "ਮੰਮੀ ਜੀ, ਚਾਹ ਪੀ ਲੈਣਾ।" ਸਿੰਦਰ ਕੌਰ ਨੇ ਚਾਹ ਵਾਲਾ ਗਲਾਸ ਚੁੱਕਿਆ ਅਤੇ ਪੀਣ ਲੱਗੀ।
ਚਾਹ ਪੀਣ ਤੋਂ ਬਾਅਦ ਸਿੰਦਰ ਕੌਰ ਫਿਰ ਪੁਰਾਣੀਆਂ ਯਾਦਾਂ ਵਿੱਚ ਗੁਆਚ ਗਈ। ਸਵੇਰ ਤੋਂ ਦੁਪਹਿਰ ਹੋ ਚੁੱਕੀ ਸੀ, ਪਰ ਸਿੰਦਰ ਕੌਰ ਨੂੰ ਕਿਸੇ ਨੇ ਵੀ ਖਾਣੇ ਲਈ ਨਾ ਬੁਲਾਇਆ। ਫਿਰ ਉਹ ਹੌਲੀ-ਹੌਲੀ ਖੁਦ ਹੀ ਕਮਰੇ ਵਿੱਚੋਂ ਬਾਹਰ ਚਲੀ ਗਈ ਅਤੇ ਆਪਣੀ ਨੂੰਹ ਨੂੰ ਕਹਿਣ ਲੱਗੀ, "ਪੁੱਤ, ਮੈਨੂੰ ਭੁੱਖ ਲੱਗੀ ਆ, ਖਾਣਾ ਬਣ ਗਿਆ ਤਾਂ ਮੈਨੂੰ ਵੀ ਦੇ ਦਿਓ ਖਾਣ ਲਈ।" ਰਣਵੀਰ ਕਹਿਣ ਲੱਗੀ, "ਮੰਮੀ ਜੀ, ਹੁਣ ਤਾਂ ਖਾਣਾ ਖ਼ਤਮ ਹੋ ਗਿਆ ਹੈ, ਸ਼ਾਮ ਨੂੰ ਖਾ ਲੈਣਾ।" ਸਿੰਦਰ ਕੌਰ ਚੁੱਪਚਾਪ ਆਪਣੇ ਕਮਰੇ ਵਿੱਚ ਵਾਪਸ ਆ ਗਈ। ਉਹ ਸੋਚਣ ਲੱਗੀ ਕਿ ਜਿਹੜੇ ਪੁੱਤਰਾਂ ਦੀ ਪਸੰਦ ਨਾਪਸੰਦ ਦਾ ਖਿਆਲ ਉਹ ਹਮੇਸ਼ਾ ਰੱਖਦੀ ਸੀ, ਅੱਜ ਉਹਨਾਂ ਪੁੱਤਰਾਂ ਨੇ ਵੀ ਆਪਣੀ ਮਾਂ ਨੂੰ ਖਾਣਾ ਦੇਣਾ ਜ਼ਰੂਰੀ ਨਾ ਸਮਝਿਆ। ਸਿੰਦਰ ਕੌਰ ਚੁੱਪਚਾਪ ਉੱਠੀ ਅਤੇ ਆਪਣੇ ਕਮਰੇ ਵਿੱਚ ਰੱਖੇ ਹੋਏ ਝੋਲੇ ਨੂੰ ਫਰੋਲਿਆ। ਉਸ ਵਿੱਚੋਂ ਪੰਦਰਾਂ ਵੀਹ ਰੁਪਏ ਹੀ ਨਿਕਲੇ। ਜਦੋਂ ਉਹ ਘਰ ਤੋਂ ਬਾਹਰ ਜਾਣ ਲੱਗੀ ਤਾਂ ਉਸ ਦੀ ਨੂੰਹ ਰਣਵੀਰ ਨੇ ਪੁੱਛਿਆ, "ਮੰਮੀ, ਤੁਸੀਂ ਕਿੱਥੇ ਜਾ ਰਹੇ ਹੋ? ਘਰ ਵਿੱਚ ਬਹੁਤ ਸਾਰੇ ਕੰਮ ਹਨ, ਹੁਣ ਗੁਆਂਢੀਆਂ ਦੇ ਘਰੇ ਜਾ ਕੇ ਚੁਗਲੀਆਂ ਨਾ ਕਰਨ ਲੱਗ ਜਿਓ।" "ਨਹੀਂ ਪੁੱਤਰ, ਮੈਂ ਜ਼ਰਾ ਮੰਦਰ ਜਾ ਰਹੀ ਹਾਂ।" ਇਹ ਕਹਿੰਦੇ ਹੋਏ ਸਿੰਦਰ ਕੌਰ ਘਰ ਤੋਂ ਬਾਹਰ ਚਲੀ ਗਈ। ਉਸ ਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਸੀ, ਇਸ ਲਈ ਉਹ ਤੋਂ ਤੁਰਿਆ ਵੀ ਨਹੀਂ ਸੀ ਜਾ ਰਿਹਾ। ਜਦੋਂ ਉਹ ਥੋੜ੍ਹੀ ਅੱਗੇ ਗਈ ਤਾਂ ਉਸ ਨੂੰ ਇੱਕ ਪਰੌਂਠਿਆਂ ਵਾਲੀ ਰੇਹੜੀ ਦਿਖਾਈ ਦਿੱਤੀ। ਉਸ ਦਾ ਮਨ ਕੀਤਾ ਕਿ ਉਹ ਪਰੌਂਠਾ ਹੀ ਖਾ ਲਵੇ, ਪਰ ਉਸ ਨੇ ਆਪਣੇ ਪੈਸੇ ਵੇਖੇ ਅਤੇ ਚੁੱਪ ਕਰ ਗਈ। ਰੇਹੜੀ ਵਾਲੇ ਭਾਈ ਨੇ ਕਿਹਾ, "ਮਾਂ ਜੀ, ਕੀ ਗੱਲ ਹੈ, ਤੁਸੀਂ ਪਰੌਂਠੇ ਖਾਣੇ ਨੇ ਤਾਂ ਆ ਜਾਓ।" ਸਿੰਦਰ ਕੌਰ ਕਹਿਣ ਲੱਗੀ, "ਪੁੱਤਰ, ਮੇਰੇ ਕੋਲੇ ਤਾਂ ਸਿਰਫ਼ ਪੰਦਰਾਂ ਵੀਹ ਰੁਪਏ ਹੀ ਨੇ।" ਉਸ ਰੇਹੜੀ ਵਾਲੇ ਭਾਈ ਨੇ ਕਿਹਾ, "ਮਾਤਾ ਜੀ, ਪੈਸਿਆਂ ਦੀ ਕੋਈ ਗੱਲ ਨਹੀਂ, ਤੁਸੀਂ ਪਰੌਂਠੇ ਖਾ ਲਵੋ।" ਉਸ ਨੇ ਸਿੰਦਰ ਕੌਰ ਨੂੰ ਦੋ ਪਰੌਂਠੇ ਤੇ ਚਾਹ ਦਾ ਗਲਾਸ ਦਿੱਤਾ। ਸਿੰਦਰ ਕੌਰ ਪਰੌਂਠੇ ਖਾਣ ਤੋਂ ਬਾਅਦ ਉਸ ਭਾਈ ਨੂੰ ਅਸ਼ੀਰਵਾਦ ਦੇ ਕੇ ਉੱਥੋਂ ਚਲੀ ਗਈ। ਮੰਦਰ ਪਹੁੰਚ ਕੇ ਸਿੰਦਰ ਕੌਰ ਇੱਕ ਪਾਸੇ ਬੈਠ ਕੇ ਆਪਣੇ ਗਲ ਵਿੱਚ ਪਾਈ ਹੋਈ ਮਾਲਾ ਲਾਹ ਕੇ ਫੇਰਨ ਲੱਗੀ। ਸਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਸਨ, ਮਨ ਵਿੱਚ ਬਹੁਤ ਸਾਰੇ ਸਵਾਲ। ਥੋੜ੍ਹੀ ਦੇਰ ਬਾਅਦ ਉੱਥੇ ਇੱਕ ਨੌਜਵਾਨ ਆਇਆ ਅਤੇ ਸਿੰਦਰ ਕੌਰ ਦਾ ਹਾਲ-ਚਾਲ ਪੁੱਛਦੇ ਹੋਏ ਕਹਿਣ ਲੱਗਿਆ, "ਮਾਂ ਜੀ, ਤੁਸੀਂ ਪ੍ਰਸ਼ਾਦ ਲੈ ਲਿਆ?" ਸਿੰਦਰ ਕੌਰ ਨੇ ਨਾਂਹ ਵਿੱਚ ਸਿਰ ਹਿਲਾਇਆ ਤਾਂ ਉਹ ਨੌਜਵਾਨ ਲੱਡੂਆਂ ਵਾਲਾ ਡੱਬਾ ਲੈ ਆਇਆ ਅਤੇ ਦੋ ਲੱਡੂ ਕੱਢ ਕੇ ਸਿੰਦਰ ਕੌਰ ਨੂੰ ਦੇ ਦਿੱਤੇ। ਸਿੰਦਰ ਕੌਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਮੰਦਰ ਦੇ ਪੁਜਾਰੀ ਨੇ ਸਿੰਦਰ ਕੌਰ ਨੂੰ ਦੇਖਿਆ ਤੇ ਕਹਿਣ ਲੱਗਿਆ, "ਭੈਣ ਜੀ, ਤੁਸੀਂ ਦੁਖੀ ਲੱਗ ਰਹੇ ਹੋ। ਜਦੋਂ ਮਨ ਦੁਖੀ ਹੋਵੇ ਤਾਂ ਭਗਵਾਨ ਦੇ ਚਰਨਾਂ ਵਿੱਚ ਪ੍ਰਾਰਥਨਾ ਕਰਨ ਨਾਲ ਮਨ ਠੀਕ ਹੋ ਜਾਂਦਾ ਹੈ।" ਸਿੰਦਰ ਕੌਰ ਜਦੋਂ ਮੰਦਰ ਵਿੱਚੋਂ ਬਾਹਰ ਆਉਣ ਲੱਗੀ ਤਾਂ ਉਸ ਨੂੰ ਇੱਕ ਸਹੇਲੀ ਮਿਲੀ। ਉਹ ਸਿੰਦਰ ਕੌਰ ਦੀ ਹਾਲਤ ਵੇਖ ਕੇ ਹੈਰਾਨ ਰਹਿ ਗਈ ਅਤੇ ਪੁੱਛਣ ਲੱਗੀ, "ਸਿੰਦਰ ਭੈਣੇ, ਘਰ ਸਭ ਠੀਕ ਹੈ? ਤੂੰ ਅਜਿਹੀ ਹਾਲਤ ਕਿਉਂ ਬਣਾ ਰੱਖੀ ਹੈ?" ਸਿੰਦਰ ਕੌਰ ਕਹਿਣ ਲੱਗੀ, "ਉਹ ਹੁਣ ਘਰ ਵਿੱਚ ਨਹੀਂ, ਸਿਰਫ਼ ਸਿਰ ਢੱਕਣ ਲਈ ਛੱਤ ਹੇਠਾਂ ਰਹਿੰਦੀ ਹੈ। ਹੁਣ ਤਾਂ ਮੈਂ ਆਪਣੇ ਹੀ ਘਰ ਵਿੱਚ ਬੇਗਾਨੀ ਜਿਹੀ ਹੋ ਗਈ ਆਂ। ਮੇਰੇ ਪੁੱਤਰ ਅਤੇ ਨੂੰਹਾਂ ਮੈਨੂੰ ਰੋਟੀ ਵੀ ਨਹੀਂ ਪੁੱਛਦੇ।"
"ਹੈਂ, ਇਹ ਤੂੰ ਕੀ ਕਹਿ ਰਹੀ ਆਂ? ਤੇਰੇ ਪੁੱਤਰ ਤਾਂ ਬਹੁਤ ਸਿਆਣੇ ਸੀ, ਫਿਰ ਅਚਾਨਕ ਉਹਨਾਂ ਨੂੰ ਕੀ ਹੋ ਗਿਆ?" "ਅਚਾਨਕ ਨਹੀਂ, ਇਹ ਸਭ ਕੁਝ ਮੇਰੇ ਪਤੀ ਦੇ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਹੋਇਆ ਹੈ।" ਸਿੰਦਰ ਕੌਰ ਦੀ ਸਹੇਲੀ ਕਹਿਣ ਲੱਗੀ, "ਤੂੰ ਮੇਰੇ ਨਾਲ ਮੇਰੇ ਘਰ ਚੱਲ।" ਸਿੰਦਰ ਕੌਰ ਨੇ ਕਿਹਾ ਕਿ ਹੁਣ ਮੈਂ ਕਿਸੇ ਉੱਪਰ ਬੋਝ ਨਹੀਂ ਬਣਨਾ ਚਾਹੁੰਦੀ। ਉਸ ਦੀ ਸਹੇਲੀ ਨੇ ਉਸ ਨੂੰ ਕੁਝ ਫਲ ਅਤੇ ਪੈਸੇ ਦਿੱਤੇ, ਪਰ ਸਿੰਦਰ ਕੌਰ ਨੇ ਉਹ ਸਭ ਕੁਝ ਲੈਣ ਤੋਂ ਮਨ੍ਹਾ ਕਰ ਦਿੱਤਾ। ਸ਼ਾਮ ਹੋਣ ਲੱਗੀ, ਫਿਰ ਸਿੰਦਰ ਕੌਰ ਆਪਣੇ ਘਰ ਵੱਲ ਚੱਲ ਪਈ। ਜਦੋਂ ਉਹ ਆਪਣੇ ਘਰ ਪਹੁੰਚੀ ਤਾਂ ਉਸ ਦੀ ਹੈਰਾਨੀ ਦੀ ਹੱਦ ਨਾ ਰਹੀ। ਉਸ ਦੇ ਕਮਰੇ ਵਿੱਚੋਂ ਬਹੁਤ ਸਾਰੀਆਂ ਆਵਾਜ਼ਾਂ ਆ ਰਹੀਆਂ ਸੀ। ਉਸ ਦੀ ਅਲਮਾਰੀ 'ਤੇ ਕੱਪੜੇ, ਬਾਕੀ ਸਾਰਾ ਸਮਾਨ ਖਿਲਰਿਆ ਪਿਆ ਸੀ। ਸਿੰਦਰ ਕੌਰ ਦੀਆਂ ਨੂੰਹਾਂ ਉਸ ਦੇ ਕਮਰੇ ਦੀ ਤਲਾਸ਼ੀ ਲੈ ਰਹੀਆਂ ਸੀ। ਸਿੰਦਰ ਕੌਰ ਨੇ ਆਪਣੀਆਂ ਨੂੰਹਾਂ ਨੂੰ ਪੁੱਛਿਆ ਕਿ ਇਹ ਤੁਸੀਂ ਕੀ ਕਰ ਰਹੀਆਂ? ਤਾਂ ਉਸ ਦੀਆਂ ਨੂੰਹਾਂ ਕਹਿਣ ਲੱਗੀਆਂ ਕਿ ਚੰਗਾ ਹੋਇਆ ਤੂੰ ਟਾਈਮ 'ਤੇ ਆ ਗਈ, ਸੱਚ-ਸੱਚ ਦੱਸ ਪੈਸੇ ਕਿੱਥੇ ਰੱਖੇ ਆ? "ਪੁੱਤ, ਤੁਸੀਂ ਕਿਹੜੇ ਪੈਸਿਆਂ ਦੀ ਗੱਲ ਕਰ ਰਹੀ ਹੋ?" ਸਿੰਦਰ ਕਹਿਣ ਲੱਗੀ। "ਉਹੀ ਜਿਹੜੇ ਤੁਸੀਂ ਰਸੋਈ 'ਚੋਂ ਚੱਕੇ ਆ।" ਸਿੰਦਰ ਕੌਰ ਨੇ ਕਿਹਾ। "ਤੁਹਾਨੂੰ ਹੋਸ਼ ਵੀ ਆ, ਤੁਸੀਂ ਕੀ ਕਹਿ ਰਹੀ ਹੋ? ਆਪਣੀ ਹੀ ਸੱਸ 'ਤੇ ਚੋਰੀ ਦਾ ਇਲਜ਼ਾਮ ਲਾ ਰਹੀ ਆਂ?" ਰਣਵੀਰ ਕਹਿਣ ਲੱਗੀ, "ਮੰਮੀ ਜੀ, ਹੁਣ ਡਰਾਮਾ ਨਾ ਕਰੋ, ਚੁੱਪਚਾਪ ਮੇਰੇ ਪੈਸੇ ਵਾਪਸ ਕਰ ਦਿਓ, ਨਹੀਂ ਤਾਂ ਤੁਹਾਨੂੰ ਨਹੀਂ ਪਤਾ ਕਿ ਅਸੀਂ ਤੁਹਾਡੇ ਨਾਲ ਕੀ ਕਰਾਂਗੀਆਂ। ਹੁਣ ਤੁਹਾਡੀ ਇਸ ਘਰ ਵਿੱਚ ਕੋਈ ਲੋੜ ਨਹੀਂ ਆ।" ਸਿੰਦਰ ਕੌਰ ਨੇ ਨਰਮ ਲਹਿਜੇ ਵਿੱਚ ਕਿਹਾ ਕਿ ਪੁੱਤ, ਮੈਂ ਪੈਸੇ ਨਹੀਂ ਚੁੱਕੇ। ਤਾਂ ਉਸ ਦੀ ਨੂੰਹ ਕਹਿਣ ਲੱਗੀ, ਜੇਕਰ ਪੈਸੇ ਤੁਹਾਡੇ ਕੋਲ ਨਹੀਂ ਤਾਂ ਫਿਰ ਕੀ ਜ਼ਮੀਨ ਖਾ ਗਈ ਜਾਂ ਅਸਮਾਨ ਨਿਗਲ ਗਿਆ? ਸਿੰਦਰ ਕੌਰ ਉਦਾਸ ਹੋ ਕੇ ਆਪਣੇ ਮੰਜੇ 'ਤੇ ਬੈਠ ਗਈ। ਉਸ ਦੀ ਨੂੰਹ ਨੇ ਉਸ ਦੇ ਹੱਥੋਂ ਉਹ ਲਿਫ਼ਾਫ਼ਾ ਖੋਹ ਕੇ ਉਸ ਦਾ ਸਾਰਾ ਸਮਾਨ ਖਿਲਾਰ ਦਿੱਤਾ, ਜਿਸ ਵਿੱਚ ਉਸ ਦੀ ਸਹੇਲੀ ਨੇ ਫਰੂਟ ਪਾ ਕੇ ਦਿੱਤੇ ਸੀ। ਸਾਰੇ ਫਲ ਜ਼ਮੀਨ 'ਤੇ ਖਿਲਾਰਦੇ ਹੋਏ ਉਸ ਦੀ ਨੂੰਹ ਕਹਿਣ ਲੱਗੀ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਤਾਂ ਫਿਰ ਇਹ ਫਲ ਕਿੱਥੋਂ ਲਿਆਂਦੇ? "ਪੁੱਤ, ਇਹ ਤਾਂ ਮੈਂ ਮੰਦਰ ਗਈ ਸੀ, ਉੱਥੋਂ ਪ੍ਰਸ਼ਾਦ ਮਿਲਿਆ।" "ਅੱਛਾ, ਹੁਣ ਚੋਰੀ ਦੇ ਨਾਲ-ਨਾਲ ਬਹਾਨੇ ਵੀ ਬਣਾਉਣ ਲੱਗ ਪਈ?" ਸਿੰਦਰ ਕੌਰ ਨੇ ਉੱਚੀ ਆਵਾਜ਼ ਵਿੱਚ ਕਿਹਾ, "ਬੱਸ ਕਰੋ, ਮੈਂ ਬਹੁਤ ਕੁਝ ਸਹਿ ਲਿਆ, ਪਰ ਹੁਣ ਹੋਰ ਨਹੀਂ।" ਇਹ ਸੁਣ ਕੇ ਉਸ ਦੀਆਂ ਨੂੰਹਾਂ ਇੱਕ ਦੂਜੀ ਵੱਲ ਵੇਖਣ ਲੱਗੀਆਂ ਅਤੇ ਕਮਰੇ ਵਿੱਚੋਂ ਬਾਹਰ ਚਲੀਆਂ ਗਈਆਂ। ਸਿੰਦਰ ਕੌਰ ਕਮਰੇ ਦਾ ਖਿਲਾਰਾ ਸਮੇਟਣ ਲੱਗੀ ਤਾਂ ਉਸ ਨੂੰ ਉਹ ਚਾਬੀ ਮਿਲੀ ਜੋ ਉਸ ਦੇ ਪਤੀ ਨੇ ਉਸ ਨੂੰ ਸੰਭਾਲ ਕੇ ਰੱਖਣ ਲਈ ਦਿੱਤੀ ਸੀ ਅਤੇ ਕਿਹਾ ਸੀ ਕਿ ਮੇਰੇ ਜਾਣ ਤੋਂ ਬਾਅਦ ਇਹ ਚਾਬੀ ਜਾ ਕੇ ਬੈਂਕ ਵਿੱਚ ਮੈਨੇਜਰ ਨੂੰ ਦਿਖਾ ਦੇਈਂ। ਸਿੰਦਰ ਕੌਰ ਨੇ ਉਹ ਚਾਬੀ ਆਪਣੇ ਦੁਪੱਟੇ ਦੇ ਲੜ ਬੰਨ੍ਹ ਲਈ। ਰਾਤ ਹੋ ਚੁੱਕੀ ਸੀ, ਪਰ ਉਸ ਦੀਆਂ ਨੂੰਹਾਂ ਨੇ ਅੱਜ ਵੀ ਉਸ ਨੂੰ ਖਾਣਾ ਨਹੀਂ ਦਿੱਤਾ। ਸਿੰਦਰ ਕੌਰ ਨੇ ਉਸ ਦੀ ਸਹੇਲੀ ਵੱਲੋਂ ਦਿੱਤੇ ਗਏ ਫਰੂਟ ਖਾਧੇ ਅਤੇ ਸੌਂ ਗਈ। ਸਵੇਰ ਹੁੰਦੇ ਹੀ ਸਿੰਦਰ ਕੌਰ ਉਹ ਚਾਬੀ ਅਤੇ ਕੁਝ ਜ਼ਰੂਰੀ ਕਾਗਜ਼ ਲੈ ਕੇ ਬੈਂਕ ਵਿੱਚ ਚਲੀ ਗਈ। ਜਦੋਂ ਸਿੰਦਰ ਕੌਰ ਨੇ ਬੈਂਕ ਵਿੱਚ ਪਹੁੰਚ ਕੇ ਚਾਬੀ ਮੈਨੇਜਰ ਨੂੰ ਦਿੱਤੀ ਤਾਂ ਉਸਨੇ ਬੜੇ ਹੀ ਸਤਿਕਾਰ ਨਾਲ ਸਿੰਦਰ ਕੌਰ ਨੂੰ ਆਪਣੇ ਕੈਬਿਨ ਵਿੱਚ ਬਿਠਾ ਲਿਆ। ਕਾਗਜ਼ੀ ਕਾਰਵਾਈ ਪੂਰੀ ਕਰਨ ਤੋਂ ਬਾਅਦ ਮੈਨੇਜਰ ਨੇ ਇੱਕ ਬੈਂਕ ਅਧਿਕਾਰੀ ਨੂੰ ਸਿੰਦਰ ਕੌਰ ਨੂੰ ਉਸ ਦੇ ਲਾਕਰ ਕੋਲ ਲਿਜਾਣ ਲਈ ਕਿਹਾ। ਲਾਕਰ ਦਾ ਨਾਮ ਸੁਣ ਕੇ ਸਿੰਦਰ ਕੌਰ ਦੀਆਂ ਅੱਖਾਂ ਵਿੱਚ ਚਮਕ ਆ ਗਈ।
ਫਿਰ ਉਸ ਅਧਿਕਾਰੀ ਨੇ ਲੋਕਰ ਕੋਲ ਲਿਜਾ ਕੇ ਲੋਕਰ ਖੋਲ੍ਹਣ ਲਈ ਕਿਹਾ। ਜਦੋਂ ਸਿੰਦਰ ਕੌਰ ਨੇ ਉਹ ਲੋਕਰ ਖੋਲ੍ਹਿਆ ਤਾਂ ਉਸ ਵਿੱਚ ਸੋਨੇ ਦੇ ਗਹਿਣੇ, ਪੈਸੇ ਅਤੇ ਜਾਇਦਾਦ ਦੇ ਕੁਝ ਜ਼ਰੂਰੀ ਕਾਗਜ਼ ਸਨ। ਸਿੰਦਰ ਕੌਰ ਨੇ ਪੈਸੇ ਆਪਣੇ ਅਕਾਊਂਟ ਵਿੱਚ ਟਰਾਂਸਫਰ ਕੀਤੇ ਅਤੇ ਕੁਝ ਗਹਿਣੇ ਤੇ ਨਕਦੀ ਲੈ ਕੇ ਬੈਂਕ ਵਿੱਚੋਂ ਬਾਹਰ ਆ ਗਈ। ਉੱਥੋਂ ਉਹ ਆਪਣੀ ਸਹੇਲੀ ਦੇ ਘਰ ਚਲੀ ਗਈ। ਆਪਣੀ ਸਹੇਲੀ ਦੇ ਨੂੰਹ ਪੁੱਤਰ ਨੇ ਉਸ ਨੂੰ ਆਪਣੀ ਹੀ ਮਾਂ ਵਾਂਗ ਬਹੁਤ ਸਤਿਕਾਰ ਨਾਲ ਖਾਣਾ ਖਵਾਇਆ ਤੇ ਕਿਹਾ, ਤੁਸੀਂ ਸਾਡੇ ਨਾਲ ਸਾਡੇ ਘਰ ਵਿੱਚ ਰਹਿ ਸਕਦੇ ਹੋ। ਸਿੰਦਰ ਕੌਰ ਨੇ ਆਪਣੀ ਸਹੇਲੀ ਨੂੰ ਆਪਣਾ ਫੈਸਲਾ ਸੁਣਾਇਆ ਕਿ ਮੈਂ ਆਪਣੀ ਜਾਇਦਾਦ ਨਾਲ ਉਹਨਾਂ ਬਜ਼ੁਰਗਾਂ ਦੀ ਸਹਾਇਤਾ ਕਰਨੀ ਚਾਹੁੰਦੀ ਹਾਂ ਜੋ ਮੇਰੀ ਤਰ੍ਹਾਂ ਬੇਘਰ ਅਤੇ ਬੇਸਹਾਰਾ ਨੇ। ਉਸ ਦੀ ਸਹੇਲੀ ਦੇ ਨੂੰਹ ਪੁੱਤਰ ਤੇ ਉਸ ਦੀ ਸਹੇਲੀ ਨੂੰ ਸਿੰਦਰ ਕੌਰ ਦਾ ਫੈਸਲਾ ਬਹੁਤ ਵਧੀਆ ਲੱਗਿਆ। ਉੱਧਰ ਸਿੰਦਰ ਕੌਰ ਦੇ ਘਰ ਵਿੱਚ ਉਸ ਦੇ ਪੁੱਤਰਾਂ ਨੇ ਆਪਣੀਆਂ ਪਤਨੀਆਂ ਨੂੰ ਪੁੱਛਿਆ ਕਿ ਮਾਂ ਹਾਲੇ ਤੱਕ ਘਰ ਕਿਉਂ ਨਹੀਂ ਆਈ, ਤਾਂ ਉਹ ਕਹਿਣ ਲੱਗੇ ਕਿ ਪਤਾ ਨਹੀਂ, ਸਾਨੂੰ ਤਾਂ ਮੰਦਰ ਜਾਣ ਦਾ ਕਹਿ ਕੇ ਗਈ ਸੀ, ਖੁਦ ਹੀ ਆ ਜਾਵੇਗੀ, ਉਹ ਕੋਈ ਛੋਟੀ ਬੱਚੀ ਤਾਂ ਨਹੀਂ ਆ। ਰਾਤ ਨੂੰ ਸਿੰਦਰ ਕੌਰ ਦੇ ਪੁੱਤਰਾਂ ਨੇ ਉਸ ਨੂੰ ਲੱਭਣ ਦੀ ਕੋਸ਼ਿਸ਼ ਨਾ ਕੀਤੀ, ਪਰ ਸਵੇਰ ਹੁੰਦੇ ਹੀ ਉਹਨਾਂ ਨੂੰ ਆਪਣੀ ਮਾਂ ਦੀ ਚਿੰਤਾ ਹੋਣ ਲੱਗੀ। ਉਹ ਸੋਚਣ ਲੱਗੇ ਕਿ ਮਾਂ ਨੂੰ ਕਿਤੇ ਕੁਝ ਹੋ ਤਾਂ ਨਹੀਂ ਗਿਆ। ਸਿੰਦਰ ਕੌਰ ਦੀ ਨੂੰਹ ਰਣਵੀਰ ਕਹਿਣ ਲੱਗੀ ਕਿ ਤੁਸੀਂ ਜ਼ਿਆਦਾ ਫਿਕਰ ਨਾ ਕਰੋ, ਜਦੋਂ ਵਾਪਸ ਆਉਣਾ ਹੋਇਆ ਆ ਜਾਵੇਗੀ। ਅਗਲੇ ਦਿਨ ਸਿੰਦਰ ਕੌਰ ਆਪਣੀ ਸਹੇਲੀ ਅਤੇ ਉਸ ਦੇ ਪੁੱਤਰ ਨਾਲ ਵਕੀਲ ਕੋਲ ਗਈ। ਵਕੀਲ ਨੂੰ ਸਾਰੇ ਕਾਗਜ਼ ਦਿਖਾਏ ਅਤੇ ਉਸ ਨੇ ਆਪਣੇ ਪੁੱਤਰ ਨੂੰਹਾਂ ਨੂੰ ਆਪਣੀ ਜ਼ਮੀਨ ਵਿੱਚੋਂ ਬੇਦਖਲ ਕਰ ਦਿੱਤਾ। ਵਕੀਲ ਨੇ ਸਾਰੇ ਕਾਗਜ਼ ਤਿਆਰ ਕਰਨ ਤੋਂ ਬਾਅਦ ਸਿੰਦਰ ਕੌਰ ਦੇ ਦਸਤਖਤ ਕਰਵਾ ਲਏ। ਸਿੰਦਰ ਕੌਰ ਨੇ ਵਕੀਲ ਨੂੰ ਅਖ਼ਬਾਰ ਵਿੱਚ ਖ਼ਬਰ ਲਵਾਉਣ ਲਈ ਵੀ ਕਹਿ ਦਿੱਤਾ। ਸਿੰਦਰ ਕੌਰ ਨੇ ਆਪਣੀ ਸਹੇਲੀ ਦੇ ਪੁੱਤਰ ਨਾਲ ਘਰ ਵਾਪਸ ਆ ਗਈ। ਜਦੋਂ ਅਗਲਾ ਦਿਨ ਚੜ੍ਹਿਆ ਤਾਂ ਉਸ ਦੀ ਸਹੇਲੀ ਦੇ ਪੁੱਤਰ ਨੇ ਸਿੰਦਰ ਕੌਰ ਨੂੰ ਅਖ਼ਬਾਰ ਦਿਖਾਉਂਦੇ ਹੋਏ ਕਿਹਾ, ਮਾਸੀ ਜੀ, ਅਖ਼ਬਾਰ ਵਿੱਚ ਖ਼ਬਰ ਲੱਗ ਚੁੱਕੀ ਹੈ। ਚਾਹ ਪਾਣੀ ਪੀਣ ਤੋਂ ਬਾਅਦ ਸਿੰਦਰ ਕੌਰ ਨੇ ਅਖ਼ਬਾਰ ਹੱਥ ਵਿੱਚ ਫੜੀ ਅਤੇ ਆਪਣੇ ਘਰ ਚਲੀ ਗਈ। ਜਦੋਂ ਸਿੰਦਰ ਕੌਰ ਆਪਣੇ ਘਰ ਗਈ ਤਾਂ ਉਸ ਦੀ ਨੂੰਹ ਉਸ ਨੂੰ ਤਾਅਨੇ ਮਾਰਦੀ ਹੋਈ ਕਹਿਣ ਲੱਗੀ, ਦੋ ਦਿਨ ਤੱਕ ਕਿੱਥੇ ਸੀ? ਸਿੰਦਰ ਕੌਰ ਨੇ ਆਪਣੇ ਪੁੱਤਰ ਅਤੇ ਨੂੰਹਾਂ ਨੂੰ ਅਖ਼ਬਾਰ ਦੀ ਖ਼ਬਰ ਪੜ੍ਹਾਈ, ਜਿਸ ਨੂੰ ਪੜ੍ਹ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਅਖ਼ਬਾਰ ਵਿੱਚ ਲਿਖਿਆ ਸੀ ਕਿ ਮੈਂ ਸਿੰਦਰ ਕੌਰ ਆਪਣੇ ਪੁੱਤਰਾਂ ਨੂੰ ਆਪਣੀ ਜ਼ਮੀਨ ਜਾਇਦਾਦ ਅਤੇ ਘਰ ਵਿੱਚੋਂ ਬੇਦਖਲ ਕਰਦੀ ਹਾਂ। ਮੇਰੇ ਮਰਨ ਤੋਂ ਬਾਅਦ ਵੀ ਉਹਨਾਂ ਦਾ ਮੇਰੀ ਜਾਇਦਾਦ ਉੱਤੇ ਕੋਈ ਹੱਕ ਨਹੀਂ ਹੋਵੇਗਾ। ਸਿੰਦਰ ਕੌਰ ਨੇ ਆਪਣੇ ਪੁੱਤਰ ਅਤੇ ਨੂੰਹਾਂ ਨੂੰ ਆਪਣੀ ਜਾਇਦਾਦ ਦੇ ਕਾਗਜ਼ਾਂ ਦੀ ਫੋਟੋ ਕਾਪੀ ਵੀ ਦਿਖਾਈ। ਉਸ ਨੇ ਆਪਣੇ ਨੂੰਹਾਂ ਪੁੱਤਰਾਂ ਨੂੰ ਕਿਹਾ ਕਿ ਇਹ ਘਰ ਹੁਣ ਸਿਰਫ਼ ਮੇਰਾ ਹੈ, ਤੁਸੀਂ ਇਸ ਘਰ ਨੂੰ ਛੱਡ ਕੇ ਚਲੇ ਜਾਓ। ਉਸ ਦੀਆਂ ਨੂੰਹਾਂ ਅਤੇ ਪੁੱਤਰ ਸਿੰਦਰ ਕੌਰ ਦੀਆਂ ਮਿੰਨਤਾਂ ਕਰਨ ਲੱਗੇ, ਪਰ ਹੁਣ ਬਹੁਤ ਦੇਰ ਹੋ ਚੁੱਕੀ ਸੀ। ਸਿੰਦਰ ਕੌਰ ਨੇ ਆਪਣੇ ਘਰ ਵਿੱਚ ਇੱਕ ਆਸ਼ਰਮ ਖੋਲ੍ਹ ਲਿਆ।
ਉੱਥੇ ਬਹੁਤ ਸਾਰੀਆਂ ਔਰਤਾਂ, ਜੋ ਸ਼ਿੰਦਰ ਕੌਰ ਵਾਂਗ ਆਪਣੀਆਂ ਨੂੰਹਾਂ ਦੀਆਂ ਸਤਾਈਆਂ ਹੋਈਆਂ ਸੀ, ਆ ਕੇ ਉਸ ਨਾਲ ਰਹਿਣ ਲੱਗੀਆਂ। ਮੀਨਾ ਦੇ ਪੁੱਤਰ ਨੇ ਇਸ ਕੰਮ ਵਿੱਚ ਸ਼ਿੰਦਰ ਕੌਰ ਦੀ ਬਹੁਤ ਮਦਦ ਕੀਤੀ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਧੰਨਵਾਦ ਜੀ।